ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ, ਕਿਉਂਕਿ ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ। ਜਿੱਥੇ ਤੰਦਰੁਸਤੀ ਹੈ, ਉੱਥੇ ਸਭ ਕੁਝ ਪੋਸੀਬਲ ਹੁੰਦਾ ਹੈ, ਤੇ ਜਦੋਂ ਆਪਦੀ ਦੇਹ ਨਾ ਸਾਥ ਦੇਵੇ, ਉਦੋਂ ਕੁਝ ਵੀ ਚੰਗਾ ਨਹੀਂ ਲੱਗਦਾ, ਹਨਾ? ਤੇ ਤੁਸੀਂ ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਇੱਕ ਵੀਡੀਓ ਦਿੱਤੀ ਸੀ ਜਿਹਨੂੰ ਬਹੁਤ ਪਿਆਰ ਕੀਤਾ, ਤੇ ਅੱਜ ਤੁਹਾਡੇ ਲਈ ਇੱਕ ਹੋਰ ਤੰਦਰੁਸਤੀ ਨਾਲ ਰਿਲੇਟਡ ਹੋਰ ਵੀਡੀਓ ਲੈ ਕੇ ਆਈ ਹਾਂ ਮੈਂ। ਤੇ ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਅਰਦਾਸਾਂ 'ਚ ਉਹਨਾਂ ਸਾਰੀਆਂ ਭੈਣਾਂ ਨੂੰ ਯਾਦ ਕਰਿਆ ਕਰੋ ਜਿਨ੍ਹਾਂ ਨੇ ਆਪਾਂ ਨੂੰ ਬੇਨਤੀ ਕੀਤੀ ਹੈ ਕਿ ਮੇਰੇ ਬੱਚਾ ਨਹੀਂ, ਜਾਂ ਮੈਂ ਬਿਮਾਰੀ ਨਾਲ ਜੂਝ ਰਹੀ ਹਾਂ, ਹੈ ਨਾ? ਜਾਂ ਇੱਕ ਦੋ ਨਾ ਮੈਨੂੰ ਮੈਸੇਜ ਇਸ ਤਰ੍ਹਾਂ ਦੇ ਵੀ ਆਏ ਹੈ ਕਿ ਸਾਡੇ ਬੇਟਾ ਸਾਡਾ ਵਧੀਆ ਕੰਮਕਾਰ ਹੈ, ਸਭ ਕੁਝ ਹੈ, ਤੇ ਬਟ ਰਿਸ਼ਤਾ ਨਹੀਂ ਹੋ ਰਿਹਾ। ਬਹੁਤ ਸਾਰੀਆਂ ਪ੍ਰੋਬਲਮਸ ਨੇ ਸਾਰਿਆਂ ਦੀਆਂ, ਤੇ ਪ੍ਰਮਾਤਮਾ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ, ਤੇ ਅਸੀਂ ਸਾਰੇ ਉਹਨਾਂ ਭੈਣਾਂ ਨੂੰ ਅਰਦਾਸਾਂ 'ਚ ਯਾਦ ਕਰੀਏ ਕਿ ਵੈਸੇ ਤਾਂ ਅਸੀਂ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਦੇ ਹਾਂ, ਤੇ ਫਿਰ ਵੀ ਜਦੋਂ ਕੋਈ ਸਾਨੂੰ ਬੇਨਤੀ ਕਰਦਾ ਤਾਂ ਉਹਦੇ ਲਈ ਸਪੈਸ਼ਲ ਨਾਮ ਜ਼ਰੂਰ ਅਰਦਾਸਾਂ 'ਚ ਯਾਦ ਰੱਖ ਲਿਆ ਕਰੋ। ਤੇ ਸਭ ਦੇ ਘਰਾਂ 'ਚ ਬੱਚਿਆਂ ਦੀਆਂ ਕਿਲਕਾਰੀਆਂ ਹੋਣ, ਸਭ ਦੇ ਸਿਰਾਂ ਦੇ ਉੱਤੇ ਮਾਪਿਆਂ ਦਾ ਸਾਇਆ ਹੋਵੇ, ਠੀਕ ਹੈ ਜੀ? ਸੋ ਸਭ ਦੇ ਸਿਰਾਂ ਤੇ ਛੱਤ ਹੋਵੇ। ਪਰਮਾਤਮਾ ਪੰਜਾਬ ਦੇ ਅਫੈਕਟਡ ਏਰੀਆਜ਼ ਨੂੰ ਜਲਦੀ ਜਲਦੀ ਹਿੰਮਤ ਦੇ ਕੇ ਖੜ੍ਹੇ ਕਰੇ। ਤੇ ਲਓ ਜੀ, ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਉਹ ਹੈਗੀ ਹੈ sciatica ਦਾ ਪੇਨ। sciatica ਦਾ ਪੇਨ ਇੰਨੀ ਕਾਮਨ ਪ੍ਰੋਬਲਮ ਹੈ, ਇੰਨੀ ਕਾਮਨ ਪ੍ਰੋਬਲਮ ਹੈ ਕਿ ਸਮਝ ਤੋਂ ਬਾਹਰ ਹੈ ਕਿ ਹਰ ਤੀਜਾ ਬੰਦਾ ਕਹਿੰਦਾ ਮੈਨੂੰ ਲੱਤ 'ਚ ਦਰਦ ਹੁੰਦਾ ਹੈ, ਮੈਨੂੰ ਲੱਤ 'ਚ ਦਰਦ ਹੁੰਦਾ ਹੈ, ਹੈ ਨਾ? ਕਿਸੇ ਦੇ ਖੱਬੀ, ਕਿਸੇ ਦੇ ਸੱਜੀ। ਸਭ ਤੋਂ ਪਹਿਲਾਂ ਤਾਂ ਉਹਦੇ ਕਾਰਨ ਕੀ ਹੁੰਦੇ ਨੇ, ਉਹ ਬਹੁਤ ਜ਼ਰੂਰੀ ਹੁੰਦਾ ਹੈ। ਸਮਟਾਈਮਸ ਕੀ ਹੁੰਦਾ ਹੈ ਕਿ ਸਾਡਾ ਜ਼ਿਆਦਾ ਜਿਹੜਾ ਹੈਗਾ ਵਰਕਿੰਗ ਹੈ, ਜਿਹੜਾ ਟਾਈਮ ਹੈ, ਵਰਕਿੰਗ ਸਟਾਈਲ ਹੈ ਸਾਡਾ, ਉਹ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਸਾਡਾ ਬਾਡੀ ਪੋਸਚਰ ਹੈ ਜਿਹੜਾ ਉਹ ਪ੍ਰੋਬਲਮੈਟਿਕ ਹੋ ਜਾਂਦਾ ਹੈ। ਸੋ ਇੱਕ ਤਾਂ ਤੁਸੀਂ ਇਸ ਤੇ ਜ਼ਰੂਰ ਗੌਰ ਕਰਨੀ ਹੈ ਕਿ ਜੇ ਤੁਹਾਨੂੰ sciatica pain ਹੋ ਰਹੀ ਹੈ ਤਾਂ ਤੁਸੀਂ ਕਿਹੜਾ ਕੰਮ ਕਰਦੇ ਹੋ ਜਿਹੜਾ ਤੁਹਾਡੀ, ਜਿਵੇਂ ਜ਼ਿਆਦਾ ਡਰਾਈਵ ਕਰਨਾ ਉਹਨਾਂ ਨੂੰ ਹੋ ਜਾਂਦੀ ਹੈ। ਜਿਵੇਂ ਜੈਂਟਸ ਹੈ, ਜਦੋਂ ਉਹ ਡਰਾਈਵ ਕਰਦੇ ਆ ਤੇ ਉਹਨਾਂ ਦੇ ਬਟੂਆ ਪਿੱਛੇ ਜੇਬ 'ਚ ਹੋਵੇ ਤਾਂ ਉਹ ਵੀ ਉਹਨਾਂ ਨੂੰ ਇਸ ਪ੍ਰੋਬਲਮ ਦੇ ਵੱਲ ਧੱਕ ਦਿੰਦਾ ਹੌਲੀ ਹੌਲੀ, ਕਿਉਂਕਿ ਜਿਹੜਾ ਪਰਸ ਹੈ ਉਹ ਥੋੜ੍ਹਾ ਐਂਗਲ ਚੇਂਜ ਕਰ ਦਿੰਦਾ ਬਾਡੀ ਦਾ, ਜਿਹਦੇ ਕਰਕੇ ਇਸ ਤਰ੍ਹਾਂ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਇਸੇ ਤਰ੍ਹਾਂ ਹੀ ਸਾਡੀਆਂ ਲੇਡੀਜ਼ ਦੀਆਂ ਵੀ ਜ਼ਿਆਦਾ ਖੜ੍ਹੇ ਰਹਿ ਕੇ ਕੰਮ ਕਰਨਾ, ਤਾਂ ਇਸ ਤਰ੍ਹਾਂ ਦੀਆਂ ਦਿੱਕਤਾਂ ਸਾਨੂੰ ਬਹੁਤ ਜਣਿਆਂ ਨੂੰ ਆਉਂਦੀਆਂ ਨੇ, ਠੀਕ ਹੈ। ਸੋ ਪਹਿਲਾਂ ਤਾਂ ਉਹ ਤੁਸੀਂ ਜ਼ਰੂਰ ਫਾਈਂਡ ਆਊਟ ਕਰਨਾ ਹੈ ਤੇ ਜੇ ਹੋ ਸਕੇ, ਜਿੰਨਾ ਕੁ ਹੋ ਸਕੇ ਉਸ ਨੂੰ ਅਵੋਇਡ ਕਰਨਾ ਹੈ, ਠੀਕ ਹੈ ਜੀ। ਤੇ ਦੂਸਰਾ, ਹੁਣ ਜੇ ਹੋ ਗਿਆ ਤਾਂ ਫਿਰ ਉਹਦਾ ਕੀ ਕਰਨਾ ਹੈ? ਬਹੁਤ ਹੀ ਸਿੰਪਲ ਤਰੀਕਾ ਦੱਸੂੰਗੀ ਤੁਹਾਨੂੰ ਮੈਂ। ਪਹਿਲਾਂ ਜਿਹੜੀ ਵੀਡੀਓ ਦਿੱਤੀ ਸੀ ਉਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਹੁਤ ਸਾਰੇ ਮੈਸੇਜ ਆਏ ਕਿ ਅਸੀਂ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਬਹੁਤ ਇਫੈਕਟਿਵ ਲੱਗ ਰਿਹਾ। ਤੇ ਅੱਜ ਮੈਨੂੰ ਉਦੋਂ ਬਹੁਤ ਖੁਸ਼ੀ ਹੋਈ ਜਦੋਂ ਇੱਕ ਆਂਟੀ ਨੇ ਨਾ, ਮੈਂ ਆਂਟੀ ਕਹੂੰਗੀ, ਕਿ ਉਹਨਾਂ ਨੇ ਕਿਹਾ ਕਿ ਮੈਂ, I think ਉਹਨਾਂ ਨੇ 88 ਆਪਣੀ ਉਮਰ ਦੱਸੀ ਸੀ ਤੇ ਉਹਨਾਂ ਦੀ ਆਈਡੀ ਸੀ ਅੰਮ੍ਰਿਤਪਾਲ ਦੇ ਨਾਂ ਤੋਂ ਸ਼ਾਇਦ। ਤੇ ਉਹਨਾਂ ਨੇ ਕਿਹਾ ਕਿ ਮੈਂ ਵੀ ਫੋਲੋ ਕੀਤਾ ਹੈ। ਤੁਹਾਡੀ ਇਹ ਸਿੰਪਲ, ਮੈਂ ਕਹਿੰਦੇ ਵੀ ਬੈੱਡ ਤੇ ਬੈਠ ਕੇ ਜਿਹੜੀ ਤੁਸੀਂ ਐਕਸਰਸਾਈਜ਼ ਦੱਸੀ ਸੀ, ਮੈਂ ਸ਼ੁਰੂ ਕੀਤੀ ਹੈ ਤੇ I hope ਕਿ ਮੈਨੂੰ ਉਹਦਾ ਫਾਇਦਾ ਹੋਊਗਾ। ਡੈਫੀਨੇਟਲੀ ਆਂਟੀ, ਤੁਹਾਨੂੰ ਫਾਇਦਾ ਹੋਊਗਾ, ਤੇ ਕਿਉਂਕਿ ਸੁਪਰ ਸੀਨੀਅਰਸ ਤੇ ਸੀਨੀਅਰਸ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਐਕਸਰਸਾਈਜ਼ ਕਰਨੀਆਂ, ਥੋੜ੍ਹਾ ਜਿਹਾ ਆਪਣੇ ਆਪ ਨੂੰ ਐਕਟੀਵੇਟ ਰੱਖਣ ਲਈ। ਤੇ ਕਈ ਭੈਣਾਂ ਕਹਿੰਦੀਆਂ ਕਿ ਵੀਡੀਓ ਥੋੜ੍ਹੀ ਛੋਟੀ ਕਰ ਦਿਆ ਕਰੋ। ਛੋਟੀ ਕਰਨ ਨਾਲ ਇਹ ਹੁੰਦਾ ਕਿ ਬਾਅਦ 'ਚ ਫਿਰ ਕੁਆਇਰੀਜ਼ ਹੁੰਦੀ ਹੈ। ਹੁਣ ਤੁਸੀਂ ਦੇਖੋ, ਜਦੋਂ ਮੈਂ ਥੋੜ੍ਹਾ ਜਿਹਾ, ਹੁਣ ਤਾਂ 5 ਮਿੰਟ ਦੀ ਨਾ ਵੇਖੀ ਵੀਡੀਓ, ਤੁਸੀਂ 7 ਦੀ ਦੇਖ ਲਈ, ਬਟ ਫਿਰ ਤੁਸੀਂ ਮੈਨੂੰ ਕਮੈਂਟਾਂ 'ਚ ਪੁੱਛੀ ਜਾਓਗੇ। ਕਈਆਂ ਦੇ ਕਮੈਂਟਾਂ ਦੇ ਜਵਾਬ ਦਿੱਤੇ ਜਾਂਦੇ, ਕਈਆਂ ਦੇ ਨਹੀਂ ਦਿੱਤੇ ਜਾਂਦੇ, ਹੈ ਨਾ? ਬਿਜ਼ੀ ਲਾਈਫ ਹੁੰਦੀ ਹੈ ਸਾਰਿਆਂ ਦੀ। ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਡਿਟੇਲ ਹੀ ਦੱਸ ਦਿੰਦੀ ਹੁੰਦੀ ਹਾਂ ਸ਼ੁਰੂ 'ਚ ਹੀ, ਤਾਂ ਕਿ ਤੁਹਾਨੂੰ ਬਾਅਦ 'ਚ ਮੇਰੇ ਤੋਂ ਕੁਛ ਨਾ ਪੁੱਛਣਾ ਪਵੇ। ਸੋ ਅੱਜ ਆਪਾਂ ਗੱਲ ਕਰਾਂਗੇ sciatica pain ਦੀ। sciatica pain ਦੇ ਵਿੱਚ ਹੁੰਦਾ ਕੀ ਹੈ? ਲੱਤ 'ਚ ਦਰਦ ਹੁੰਦਾ ਤੁਹਾਡੇ, ਇੱਥੋਂ ਹਿੱਪ ਤੋਂ ਸ਼ੁਰੂ ਹੋ ਕੇ ਨੀਚੇ ਨੂੰ ਜਾਂਦਾ ਹੈ। ਔਰ ਪੇਨ ਇਸ ਤਰ੍ਹਾਂ ਦਾ ਹੁੰਦਾ ਸ਼ੁਰੂ ਸ਼ੁਰੂ 'ਚ ਤਾਂ ਤੁਹਾਨੂੰ ਐਕਸਪਲੇਨ ਨਹੀਂ ਕਰਨਾ ਆਉਂਦਾ ਕਿ ਮੇਰੇ ਹੋ ਕੀ ਰਿਹਾ, ਅਜੀਬ ਜਿਹਾ ਹੀ ਪੇਨ ਹੁੰਦਾ, ਉਹ ਤੇ ਘਬਰਾਹਟ ਪੈਦਾ ਹੁੰਦੀ ਹੈ, ਦੱਸਿਆ ਵੀ ਨਹੀਂ ਜਾ ਰਿਹਾ ਹੁੰਦਾ ਕਿ ਕਿਸ ਤਰ੍ਹਾਂ ਦਾ ਪੇਨ ਹੈ। ਕਿਉਂਕਿ ਮੈਂ ਇਹ ਪੇਨ ਮੈਂ ਵੀ ਮਹੀਨਾ 2 ਮਹੀਨੇ ਕੈਰੀ ਕੀਤਾ ਸੀ ਕਈ ਸਾਲ ਪਹਿਲਾਂ, ਤੇ ਫਿਰ ਆਪਣੇ ਆਪ ਇੱਕ ਦਿਨ ਇਹਦਾ ਇਲਾਜ ਲੱਭ ਗਿਆ। ਉਹ ਹਿੱਟ ਐਂਡ ਟਰਾਇਲ ਮੈਥਡ ਨਾਲ ਹੀ ਲੱਭ ਗਿਆ, ਬਟ ਹੈ ਸਕਸੈਸਫੁਲ। ਬਟ ਬਾਅਦ ਚ ਮੈਂ ਉਸ ਨੂੰ ਫਿਜ਼ੀਓਥੈਰੇਪਿਸਟ ਨੂੰ ਵੀ ਕਿਸੇ ਨੂੰ ਦੱਸਦੇ ਹੋਏ ਸੁਣਿਆ ਵੀ ਇਦਾਂ ਕਰਨਾ ਹੈ। ਸੋ ਉਹ ਮੇਰਾ ਤਾਂ ਬਾਈ ਚਾਂਸ ਹੀ ਲੱਭਿਆ ਸੀਗਾ, ਬਟ ਹੈ ਕਾਰਗਰ ਹੈ ਪੂਰਾ, ਕਿਉਂਕਿ ਸਾਡੀ ਜਿਹੜੀ ਹੈਲਥ ਹੈ ਨਾ, ਉਹ ਸਾਡੇ ਹੱਥਾਂ ਪੈਰਾਂ 'ਚ ਵੀ ਹੈ, ਤੇ ਜਿਹੜੀ sciatica ਦਰਦ ਹੈ ਉਹਦਾ ਇਲਾਜ ਪੈਰ 'ਚ ਹੈ। ਤੁਸੀਂ ਦਵਾਈਆਂ ਖਾਈ ਜਾਓ, ਟੈਂਪਰੇਰੀ ਤੁਹਾਨੂੰ ਪੇਨ ਕਿਲਰ ਲੈ ਕੇ ਤੁਸੀਂ ਠੀਕ ਮਹਿਸੂਸ ਕਰੋਗੇ, ਬਟ ਫਿਰ ਉੱਥੇ ਪਹੁੰਚ ਜਾਓਗੇ। ਤੇ ਉਹਦੇ ਵਾਸਤੇ ਕੀ ਕਰਨਾ ਹੈ ਤੁਸੀਂ? ਕੁਛ ਨਹੀਂ ਕਰਨਾ। ਪਹਿਲਾਂ ਤਾਂ ਤੁਸੀਂ ਇੱਦਾਂ ਬੈਠ ਜਾਓ ਤੇ ਇੱਦਾਂ ਇੱਥੇ ਪੈਰ ਰੱਖ ਲਓ, ਜਿਹੜਾ ਦਰਦ ਕਰਦਾ ਲੱਤ ਜਿਹੜੀ। ਜੇ ਮੰਨ ਲਓ ਕਿ ਇਹ ਲੱਤ ਦਰਦ ਕਰਦੀ ਹੈ, ਤੇ ਜੇ ਤੁਸੀਂ ਇੱਦਾਂ ਮੇਰੇ ਵਾਂਗੂ ਢੋਅ ਵੀ ਲਾ ਕੇ ਬੈਠ ਜਾਓ, ਕੋਈ ਦਿੱਕਤ ਨਹੀਂ ਗੀ। ਤੇ ਇੱਥੋਂ ਤੁਸੀਂ ਗੋਡਾ ਦੱਬਣਾ ਹੈ, ਜਿੰਨਾ ਦੱਬ ਸਕਦੇ ਹੋ ਇੱਥੋਂ ਫੜ ਕੇ ਇੱਦਾਂ। ਇਹ ਤੁਸੀਂ ਪੈ ਕੇ ਵੀ ਕਰ ਸਕਦੇ ਹੋ, ਮੈਂ ਤੁਹਾਨੂੰ ਪਿਛਲੀ ਵਾਰੀ ਪੈ ਕੇ ਵੀ ਦੱਸਿਆ ਸੀ, ਤੇ ਤੁਸੀਂ ਇਹਨੂੰ ਬੈਠ ਕੇ ਕਰ ਸਕਦੇ ਹੋ, ਠੀਕ ਹੈ। ਜੇ ਤੁਹਾਡੇ ਤੋਂ ਇਸ ਤਰ੍ਹਾਂ ਨਹੀਂ ਰੱਖਿਆ ਜਾਂਦਾ, ਇੰਨਾ ਨਹੀਂ ਮੋੜਿਆ ਜਾਂਦਾ, ਤੁਹਾਡੀ ਏਜ ਫੈਕਟਰ ਹੈ, ਤਾਂ ਜਿੰਨਾ ਤੁਹਾਡੇ ਤੋਂ ਮੁੜਦਾ ਓਨਾ ਮੋੜ ਲਓ। ਚੌਂਕੜੀ ਵੱਜਦੀ ਹੈ ਤਾਂ ਉਵੇਂ ਮੋੜ ਲਓ, ਜਿੰਨਾ ਕੁ ਤੁਹਾਡੇ ਤੋਂ ਹੁੰਦਾ। ਜੇ ਤੁਹਾਡੇ ਤੋਂ ਜ਼ਿਆਦਾ ਨਹੀਂ ਮੋੜਿਆ ਜਾਂਦਾ, ਇੰਨਾ ਮੋੜਿਆ ਜਾਂਦਾ ਤਾਂ ਇੰਨਾ ਮੋੜ ਲਓ। ਮਤਲਬ ਆਪਾਂ ਕੁੱਲ ਮਿਲਾ ਕੇ ਇਸ ਨੂੰ ਦਬਾਉਣਾ ਹੈ, ਠੀਕ ਹੈ ਜੀ। ਚਾਹੇ ਤੁਸੀਂ ਕੁਰਸੀ ਤੇ ਬੈਠ ਕੇ ਦਬਾ ਲਓ, ਇਹਨੂੰ ਆਪਾਂ ਦਬਾਉਣਾ ਹੈ ਇੱਕ ਕੰਮ, ਠੀਕ ਹੈ। ਜਿਹੜੀ ਸਾਈਡ ਤੁਹਾਡੇ ਪੇਨ ਹੁੰਦੀ ਹੈ, 10 ਵਾਰੀ, 15 ਵਾਰੀ, ਜਿੰਨਾ ਤੁਸੀਂ ਦਬਾ ਸਕਦੇ ਹੋ ਇੱਦਾਂ ਹੋਲਡ ਕਰਨਾ, ਫਿਰ ਛੱਡਣਾ, ਫਿਰ ਦਬਾਉਣਾ, ਫਿਰ ਹੋਲਡ ਕਰਨਾ, ਫਿਰ ਛੱਡਣਾ, ਠੀਕ ਹੈ ਨਾ, ਇੱਦਾਂ। ਤੇ ਦੂਸਰਾ ਤੁਸੀਂ ਕੀ ਕਰਨਾ ਹੈ, ਜੇ ਨਾਲ ਨਾਲ ਕਰ ਸਕੋਗੇ ਤਾਂ ਬਹੁਤ ਹੀ ਵਧੀਆ ਗੱਲ ਹੈ। ਆਹ ਵਾਲਾ ਹਿੱਸਾ ਸਾਡੇ ਪੈਰ ਦਾ, ਜਿਵੇਂ ਇੱਕ ਅੰਗੂਠੇ ਕੋਲੇ ਚਾਣ ਜਿਹੀ ਹੁੰਦੀ ਹੈ, ਇੱਕ ਅੱਡੀ ਕੋਲੇ ਹੁੰਦੀ ਹੈ, ਜਿਹੜਾ ਸੈਂਟਰ 'ਚ ਡੂੰਘਾ ਜਿਹਾ ਪਾਰਟ ਹੁੰਦਾ, ਇਹ ਬਹੁਤ ਇੰਪੋਰਟੈਂਟ ਪਾਰਟ ਹੈ ਸਾਡੇ ਪੈਰ ਦਾ। ਇਸ ਇੰਨੇ ਏਰੀਏ ਦੇ ਵਿੱਚ ਤੁਸੀਂ ਦਬਾਉਣਾ ਇਹਨੂੰ ਇੱਦਾਂ। ਜਦੋਂ ਤੁਸੀਂ ਇਹਨੂੰ ਦਬਾਓਗੇ ਨਾ, ਤੇ ਇੱਕ ਪੁਆਇੰਟ ਤੁਹਾਡੇ ਪੇਨ ਹੋਊਗੀ, ਬਾਕੀ ਤੇ ਨਹੀਂ ਹੋਊਗੀ। ਤੁਸੀਂ ਐਂ ਦਬਾਓਗੇ, ਕੋਈ ਦਿੱਕਤ ਨਹੀਂ ਹੋਊਗੀ ਤੁਹਾਨੂੰ, ਐਂ ਆਰਾਮ ਨਾਲ ਐਂ ਤੁਸੀਂ ਦਬਾਈ ਚੱਲੋ। ਇੱਕ ਪੁਆਇੰਟ ਦੇ ਉੱਤੇ ਥੋੜ੍ਹੀ ਦਰਦ ਹੋਊਗੀ, ਜਿੱਥੇ ਉਹ ਦਰਦ ਹੋ ਰਹੀ ਹੈ ਉਹ ਪੁਆਇੰਟ ਹੈ ਜਿਸ ਨੂੰ ਤੁਸੀਂ ਦਬਾਉਣਾ ਹੈ। ਜੇ ਤੁਸੀਂ ਪੈਰਲਲ ਕਰੋਗੇ, ਬਹੁਤ ਹੀ ਜਲਦੀ ਰਿਜ਼ਲਟ ਆਊਗਾ। ਉਹ ਪੁਆਇੰਟ ਲੱਭ ਲਿਆ ਤੁਸੀਂ ਜਿੱਥੇ ਤੁਹਾਡੇ ਪੇਨ ਹੋ ਰਹੀ ਹੈ, ਉਸ ਪੁਆਇੰਟ ਨੂੰ ਅੰਗੂਠੇ ਨਾਲ ਦਬਾਉਣਾ ਹੈ ਤੇ ਇਹਨੂੰ ਇੱਦਾਂ ਦਬਾਉਣਾ ਹੈ।
ਫਿਰ ਛੱਡਣਾ ਹੈ, ਦੋਨਾਂ ਨੂੰ ਛੱਡਣਾ ਹੈ, ਫਿਰ ਦਬਾਉਣਾ ਹੈ, ਫਿਰ ਛੱਡਣਾ ਹੈ, ਠੀਕ ਹੈ। ਜੇ ਤੁਸੀਂ ਮੰਨ ਲਓ ਕਿ ਏਜ ਫੈਕਟਰ ਹੈ, ਤੁਸੀਂ ਇਹਨੂੰ ਜ਼ਿਆਦਾ ਆਪਣਾ ਦਬਾ ਨਹੀਂ ਸਕਦੇ, ਜ਼ਿਆਦਾ ਖਿੱਚ ਧੂਹ ਨਹੀਂ ਕਰ ਸਕਦੇ ਆਪਦੇ ਸਰੀਰ ਨਾਲ, ਤਾਂ ਫਿਰ ਕੁਝ ਵੀ ਨਾ ਕਰੋ। ਇਦਾਂ ਦਾ ਇੱਕ ਪੈਨ ਲੈ ਲਓ ਜਿਹੜਾ ਇਸ ਤੋਂ ਐ ਥੋੜਾ ਗੋਲ ਜਿਹਾ ਹੁੰਦਾ ਹੈ, ਮਤਲਬ ਤਿੱਖਾ ਨਾ ਹੋਵੇ। ਤੇ ਆਹ ਏਰੀਆ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਪੈਰ ਦਾ, ਇੱਥੇ ਇਹਨੂੰ ਤੁਸੀਂ ਇਦਾਂ ਦਬਾਉਂਦੇ ਜਾਣਾ। ਜੇ ਤੁਹਾਨੂੰ ਉਹ ਨਹੀਂ ਨਾ ਲੱਭਦਾ ਪੁਆਇੰਟ ਤਾਂ ਕੋਈ ਗੱਲ ਨਹੀਂ, ਇਦਾਂ ਇਹ ਸਾਰੇ ਏਰੀਏ ਨੂੰ ਆਪਣੇ ਆਪ ਹੀ ਲੱਭ ਜੂਗਾ। ਜਦੋਂ ਤੁਸੀਂ ਦੱਬੋਗੇ ਨਾ, ਤੁਹਾਨੂੰ ਪਤਾ ਲੱਗ ਜੂਗਾ ਕਿ ਇੱਥੇ ਮੇਰੇ ਪੇਨ ਹੋ ਰਹੀ ਹੈ ਦੱਬੇ ਤੋਂ, ਬਸ ਉਹੀ ਪੁਆਇੰਟ ਲੱਭਣਾ ਆਪਾਂ। ਤੇ ਉਹਦੇ ਨਾਲ ਕੀ ਹੁੰਦਾ ਕੀ ਹੈ ਬੇਸਿਕਲੀ, ਜਦੋਂ ਤੁਸੀਂ ਇਦਾਂ ਇਦਾਂ ਐ ਬੈਠੇ ਬੈਠੇ ਦਬਾਉਂਦੇ ਰਹਿੰਦੇ ਹੋ, ਵੈਸੇ ਤੁਸੀਂ ਇਹ ਆਦਤ ਵੀ ਬਣਾ ਲਓ ਕਿ ਇਸ ਤਰ੍ਹਾਂ ਦਾ ਗੋਲ ਜਿਹਾ ਇੱਕ ਪੈਨ ਆਪਣੇ ਕੋਲ ਰੱਖੋ ਤੇ ਜਦੋਂ ਵੀ ਵਿਹਲੇ ਹੁੰਦੇ ਹੋ ਗੱਲਾਂ ਕਰਦੇ ਕਰਦੇ ਤੁਸੀਂ ਇਦਾਂ ਪੈਰ ਦੇ ਵਿੱਚ ਇਹਨੂੰ ਦਬਾਉਂਦੇ ਰਹੋ ਥੋੜਾ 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 ਥੋੜਾ, ਜਿੱਥੇ ਨਹੀਂ ਵੀ ਪੇਨ ਹੋ ਰਹੀ ਉੱਥੇ ਵੀ। ਤੇ ਤੁਹਾਡੇ ਬਹੁਤ ਸਾਰੇ ਹੋਰ ਵੀ ਪ੍ਰੋਬਲਮਸ ਹੁੰਦੀਆਂ ਨੇ ਜਿਹੜੀਆਂ ਸਾਨੂੰ ਧਿਆਨ 'ਚ ਵੀ ਨਹੀਂ ਹੁੰਦੀਆਂ ਹੈਗੀਆਂ, ਜਦੋਂ ਹਟਦੀਆਂ ਉਦੋਂ ਪਤਾ ਲੱਗਦਾ ਅੱਛਾ ਮੇਰੇ ਆਹ ਹੁੰਦਾ ਹੁੰਦਾ ਸੀ, ਹਟ ਗਿਆ। ਤੇ ਤੁਸੀਂ ਬਸ ਇਹ ਕਰਨਾ ਹੈ ਤੇ ਤੁਹਾਡਾ ਸ਼ਿਆਟਿਕਾ ਦਾ ਦਰਦ ਨਹੀਂ ਰਹਿੰਦਾ, ਗਰੰਟੀ ਨਾਲ, ਸ਼ੋਰਿਟੀ ਹੈ ਮੇਰੀ ਤੁਹਾਨੂੰ ਕਿ ਤੁਹਾਡੀ ਸ਼ਿਆਟਿਕਾ ਪੇਨ ਤਾਂ ਹਵਾ ਵਾਂਗੂ ਉੱਡ ਜੂਗੀ। ਬਸ ਇੰਨਾ ਹੀ ਕੰਮ ਕਰਨਾ ਤੁਸੀਂ, ਇਦਾਂ ਇਹਨੂੰ ਦਬਾਉਂਦੇ ਜਾਣਾ ਸਿਰਫ ਇਸ ਏਰੀਏ ਨੂੰ ਜਿਹੜਾ ਡੂੰਘਾ ਡੂੰਘਾ ਜਿਹਾ ਸੌਫਟ ਜਿਹਾ ਏਰੀਆ ਹੁੰਦਾ। ਜੇ ਤੁਸੀਂ ਆਪ ਨਹੀਂ ਕਰ ਸਕਦੇ, ਆਪਣੇ ਘਰ ਦੇ ਕਿਸੇ ਮੈਂਬਰ ਦੀ ਹੈਲਪ ਲੈ ਲਓ, ਠੀਕ ਹੈ, ਤੇ ਉਹ ਦਬਾ ਦੂਗਾ ਤੁਹਾਡੇ। ਤੇ ਇਹ ਤੁਸੀਂ ਫਿਰ ਤਾਂ ਤੁਹਾਨੂੰ ਇਹਦੀ ਆਦਤ ਹੀ ਪੈ ਜਾਣੀ ਹੈ ਕਿ ਇਦਾਂ ਬੈਠੇ ਬੈਠੇ ਤੁਸੀਂ ਆਪੇ ਹੱਥ ਨਾਲ ਦਬਾਈ ਜਾਇਆ ਕਰਨਾ, ਕਿਉਂਕਿ ਸਾਨੂੰ ਇਹਦੇ ਨਾਲ ਰਿਲੀਫ ਬਹੁਤ ਮਿਲਦਾ ਤੇ ਤੁਹਾਡੀ ਜਿਹੜੀ ਸ਼ਿਆਟਿਕਾ ਦਾ ਦਰਦ ਹੈ ਜੜੋਂ ਖਤਮ ਹੋ ਜਾਊਗਾ ਜਦੋਂ ਹੀ ਕਿਤੇ ਦੁਬਾਰਾ ਹੋਵੇ। ਕਿਉਂਕਿ ਬੇਸਿਕਲੀ ਹੈ ਕੀ ਹੈ, ਜਿਵੇਂ ਕਹਿ ਲਓ ਕਿ ਨਸ ਦੱਬ ਗਈ ਜਾਂ ਨਾੜ ਤੇ ਨਾੜ ਚੜ੍ਹ ਗਈ ਵਾਲਾ ਜਿਹੜਾ ਆਪਣਾ ਦੇਸੀ ਤਰੀਕਾ ਹੁੰਦਾ, ਉਹੀ ਉਹੀ ਚੀਜ਼ ਹੁੰਦੀ ਹੈ ਇਹ। ਜਦੋਂ ਆਪਾਂ ਇਹਨੂੰ ਇੱਥੋਂ ਦਬਾਉਂਦੇ ਆ ਨਾ, ਤਾਂ ਖੂਨ ਦਾ ਦਬਾਅ ਵੱਧਦਾ ਤੇ ਉਹ ਜਿਹੜੀ ਨਸ ਕਿਤੇ ਨਾ ਕਿਤੇ ਦਬੀ ਹੁੰਦੀ, ਉਹ ਪ੍ਰੈਸ਼ਰ ਨਾਲ ਨਿਕਲ ਜਾਂਦੀ ਹੈ ਉੱਥੋਂ, ਬਸ ਹੋਰ ਕੁਝ ਨਹੀਂ ਗਾ। ਇੰਨਾ ਹੀ ਫਾਰਮੂਲਾ ਸਿੰਪਲ ਦੇਸੀ ਭਾਸ਼ਾ 'ਚ, ਹੋਰ ਕੁਝ ਨਹੀਂ। ਤੇ ਤੁਸੀਂ ਇਹਨੂੰ ਦਬਾਉਣਾ, ਬਹੁਤ ਕਾਰਗਰ ਤਰੀਕਾ ਹੈ, 101% ਰਿਜ਼ਲਟ ਹੈ, ਤੁਹਾਡੇ ਦਰਦ ਨਹੀਂ ਰਹਿੰਦਾ। ਇੰਨੇ ਕੁ ਏਰੀਏ 'ਚ ਸਾਡਾ ਸਾਰਾ ਇਲਾਜ ਪਿਆ, ਜਿਹਨੂੰ ਮੈਨੂੰ ਲੱਗਦਾ ਵੀ ਕੋਈ ਲੇਡੀ ਕੋਈ ਬੰਦਾ ਨਹੀਂ ਗਾ ਜਿਹੜਾ ਇਹ ਨਹੀਂ ਕਹਿੰਦਾ ਵੀ ਮੇਰੀ ਲੱਤ 'ਚ ਦਰਦ ਹੁੰਦਾ। ਲੇਡੀਜ਼ ਵਿੱਚ ਸ਼ਾਇਦ ਮੈਨੂੰ ਲੱਗਦਾ ਦੇਖਣ 'ਚ, ਪਤਾ ਨਹੀਂ ਸਾਡੀ ਵਾਹ ਲੇਡੀਜ਼ ਨਾਲ ਪੈਂਦੀ ਹੈ ਤਾਂ ਲੇਡੀਜ਼ ਦੇ ਵਿੱਚ ਇਹ ਜ਼ਿਆਦਾ ਮੈਨੂੰ ਸੁਣਨ ਨੂੰ ਮਿਲਦਾ ਹੁੰਦਾ ਕਿ ਲੱਤ 'ਚ ਦਰਦ ਰਹਿੰਦਾ। ਹੌਲੀ ਹੌਲੀ ਇਹ ਇੰਨਾ ਵੱਧ ਜਾਂਦਾ ਹੈ ਵੀ ਤੁਸੀਂ ਲੰਗੜਾ ਕੇ ਤੁਰਨ ਲੱਗ ਜਾਂਦੇ ਹੋ ਤੇ ਤੁਹਾਡੀ ਲੱਤ ਛੋਟੀ ਹੋਣ ਲੱਗ ਜਾਂਦੀ ਜੇ ਅਸੀਂ ਟਾਈਮ ਨਾਲ ਇਹਨੂੰ ਠੀਕ ਨਹੀਂ ਕਰਦੇ, ਇੰਨੀ ਪ੍ਰੋਬਲਮ ਵੱਧ ਜਾਂਦੀ ਹੈ। ਤਾਂ ਇਸ ਕਰਕੇ ਇਹਨੂੰ ਬਹੁਤ ਜ਼ਿਆਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ, ਕੋਈ ਸਟ੍ਰੈਸ ਵਾਲੀ ਗੱਲ ਨਹੀਂ ਹੈ, ਸਿਰਫ ਇੰਨਾ ਹੀ ਕੰਮ ਕਰਨਾ ਹੈ ਜਿੰਨਾ ਮੈਂ ਤੁਹਾਨੂੰ ਦੱਸਿਆ, ਤੇ ਮੇਰੀ ਗਰੰਟੀ ਹੈ ਵੀ ਤੁਹਾਡਾ sciatica pain ਨਹੀਂ ਰਹਿੰਦਾ ਜਿੰਨਾ ਮਰਜ਼ੀ ਪੁਰਾਣਾ ਹੋਵੇ, ਠੀਕ ਹੈ। ਤੁਸੀਂ ਹੁਣ ਅਗਲਾ ਸਵਾਲ ਹੋਊਗਾ ਕਿ ਕਿੰਨੀ ਵਾਰੀ ਕਰਨਾ ਦਿਨ 'ਚ? ਜਿੰਨੀ ਵਾਰੀ ਮਰਜ਼ੀ ਕਰ ਲਓ, ਜਦੋਂ ਬੈਠੇ ਹੋ ਵਿਹਲੇ ਉਦੋਂ ਹੀ ਕਰ ਲਓ, ਕੋਈ ਟਾਈਮ ਨਹੀਂ ਹੈ ਵੀ ਹੁਣ ਇੱਕ ਵਾਰੀ ਕਰਨਾ ਜਾਂ ਦੋ ਵਾਰੀ ਕਰਨਾ। ਤੁਸੀਂ ਇਹਦੇ ਨਾਲ ਨਹੀਂ ਕਰ ਸਕਦੇ, ਆਪਣੇ ਹੱਥ ਨਾਲ ਜਿੰਨਾ ਪ੍ਰੈਸ਼ਰ ਦੇ ਸਕਦੇ ਹੋ ਓਨਾ ਦੇ ਲਓ ਬੈਠੇ ਬੈਠੇ। ਤੁਹਾਨੂੰ ਇਹ ਬਹੁਤ ਹੀ ਫਾਇਦੇਮੰਦ ਐਕਸਰਸਾਈਜ਼ ਦੱਸੀ ਹੈ ਮੈਂ ਜਿਹੜੀ ਅੱਜ ਦੱਸਿਆ, ਐਕੂਪ੍ਰੈਸ਼ਰ ਐਂਡ ਦਬਾ। ਜੇ ਤੁਹਾਡੀ ਇੱਧਰਲੀ ਲੱਤ ਤੇ ਹੈ ਤਾਂ ਇੱਧਰਲੀ ਨੂੰ ਦਬਾ ਲਓ। ਲਓ ਜੇ ਇਸ ਫਿਰ ਇੱਧਰਲੇ ਪੈਰ ਨੂੰ ਹੀ ਦਬਾਉਣਾ ਇੱਥੋਂ, ਠੀਕ ਹੈ। ਜਿਹੜੀ ਲੱਤ 'ਚ ਤੁਹਾਡੇ ਪੇਨ ਹੋ ਰਿਹਾ, ਉਸ ਨੂੰ ਤੁਸੀਂ ਕਰਨਾ ਹੈ। ਚਾਹੇ ਤੁਸੀਂ ਮੇਲ ਹੋ, ਚਾਹੇ ਫੀਮੇਲ ਹੋ, ਸੇਮ ਹੀ ਫਾਰਮੂਲਾ ਦੋਵਾਂ ਵਾਸਤੇ ਲਾਗੂ ਹੁੰਦਾ ਹੈ। ਸੋ ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਇਹਨੂੰ ਸ਼ੇਅਰ ਵੀ ਕਰੋਗੇ, ਕਿਉਂਕਿ ਇਹ ਜੇ ਤੁਹਾਡੀ ਨਹੀਂ ਵੀ ਨਾ ਪ੍ਰੋਬਲਮ, ਤਾਂ ਹੋਰ ਬਹੁਤ ਬੰਦਿਆਂ ਦੀ ਹੈ। ਤਾਂ ਇਹਨੂੰ ਪਲੀਜ਼ ਸ਼ੇਅਰ ਕਰਿਓ ਵੀਡੀਓ ਨੂੰ, ਕਿਉਂਕਿ ਬਹੁਤ ਪੈਸਾ ਲੱਗ ਜਾਂਦਾ ਸਾਡਾ ਇਸੇ ਚੱਕਰ 'ਚ, ਕਦੇ ਉਹਦੇ ਐਕਸਰੇ ਕਰਾ, ਕਦੇ ਆਹ ਕਰਾ, ਕਦੇ ਉਹ ਕਰਾ। ਕੁਝ ਕਰਨ ਦੀ ਜ਼ਰੂਰਤ ਨਹੀਂ, ਤੁਹਾਨੂੰ 101% ਇਹਦਾ ਰਿਜ਼ਲਟ ਮਿਲਣਾ ਹੀ ਮਿਲਣਾ ਹੈ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਹੈ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ ਵੀਡੀਓ। ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਫਾਇਦਾ ਲਿਓ ਇਸ ਦਾ, ਠੀਕ ਹੈ ਜੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਬਹੁਤ ਜਲਦ ਨਵੇਂ ਟੌਪਿਕ ਨਾਲ।